ਹੈਲੋ ਗਾਇਜ਼, ਮੈਂ ਬਿੰਟੂ ਚੌਧਰੀ cspunjab.com ਤੋਂ। ਤਾਂ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਨਿਊ ਟੌਪਿਕ, ਨਿਊ ਡਿਵੈਲਪ ਦੇ ਨਾਲ, ਜਿਸ ਨੂੰ ਅਸੀਂ Online Result Bulletin cum DMC ਵੀ ਕਹਿ ਸਕਦੇ ਹਾਂ। ਐਕਚੁਅਲੀ ਅੱਜ ਦਾ ਟੌਪਿਕ ਜਾਂ ਵੀਡੀਓ ਸਪੈਸ਼ਲੀ Punjab ਸਕੂਲ ਐਜੂਕੇਸ਼ਨ ਬੋਰਡ ਮੋਹਾਲੀ ਦੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਸ ਅਤੇ ਟੀਚਰ ਸਾਹਿਬਾਨ ਲਈ ਹੈ, ਜੋ ਇਸ ਬੋਰਡ ਨਾਲ ਰਿਲੇਟਡ ਹਨ। ਆਪ ਜੀ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਜਿਸ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ, Punjab ਵੱਲੋਂ ਹਰ ਸਾਲ ਕੇਵਲ ਬੋਰਡ ਦੀਆਂ Classes 8ਵੀਂ, 10ਵੀਂ ਅਤੇ 12ਵੀਂ ਦੇ Results Online declare ਕੀਤੇ ਜਾਂਦੇ ਹਨ, ਉਸੇ ਤਰ੍ਹਾਂ ਪਿਛਲੇ ਲੱਗਭਗ 4 ਸਾਲਾਂ ਤੋਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਖੋਖਰ ਸਿਰਫ Non-Board Classes ਦੇ Results ਨੂੰ Online declare ਕਰ ਰਿਹਾ ਹੈ। ਪ੍ਰੰਤੂ ਹੁਣ ਖੋਖਰ ਸਕੂਲ ਵਾਂਗ ਤੁਸੀਂ ਵੀ ਆਪਣੇ ਸਕੂਲ Classes ਦੇ Results ਨੂੰ Online declare ਕਰ ਸਕਦੇ ਹੋ। ਟੀਚਰ ਸਾਹਿਬਾਨ, ਇਸ ਸੌਫਟਵੇਅਰ ਜਾਂ ਵੈਬਸਾਈਟ ਪ੍ਰੋਜੈਕਟ ਨੂੰ ਯੂਜ਼ ਕਰਨ ਤੋਂ ਬਾਅਦ ਤੁਸੀਂ ਆਪਣੇ ਸਕੂਲ ਦੀਆਂ Non-Board Classes ਦੇ DMC and position students ਦੇ ਐਪਰੀਸ਼ੀਏਸ਼ਨ ਸਰਟੀਫਿਕੇਟ ਡਿਵੈਲਪ ਕਰਨ ਦੇ ਸਮਰੱਥ ਹੋਵੋਗੇ ਅਤੇ ਉਸ ਤੋਂ ਇਲਾਵਾ student wise, class incharge wise, teachers wise, subject wise ਅਤੇ ਕਲਾਸ ਵਾਈਜ਼ ਰਿਜ਼ਲਟਸ ਵੇਖ ਅਤੇ ਉਹਨਾਂ ਦੇ ਪ੍ਰਿੰਟ ਕਰ ਸਕੋਗੇ। ਉਸ ਤੋਂ ਇਲਾਵਾ ਤੁਹਾਡੇ ਸਕੂਲ ਦੇ ਸਟੂਡੈਂਟਸ ਆਪਣੀ ਈ Punjab ID ਜਾਂ ਆਪਣੇ ਨੇਮ ਨਾਲ ਆਨਲਾਈਨ ਰਿਜ਼ਲਟ ਘਰ ਬੈਠੇ ਹੀ ਆਪਣੇ ਮੋਬਾਈਲ ਜਾਂ ਆਪਣੇ ਕੰਪਿਊਟਰ ਤੇ ਵੇਖ ਸਕਣਗੇ ਅਤੇ ਇਹ ਰਿਜ਼ਲਟ ਹਮੇਸ਼ਾ ਲਈ cspunjab.com ਤੇ ਉਪਲਬਧ ਰਹਿਣਗੇ। ਟੀਚਰ ਸਾਹਿਬਾਨ, ਮੈਂ ਇਸ ਪ੍ਰੋਜੈਕਟ ਨੂੰ ਯੂਜ਼ ਕਰਨ ਇਸ ਵੀਡੀਓ ਨੂੰ 4 ਪਾਰਟਸ ਵਿੱਚ ਡਿਵਾਈਡ ਕਰਾਂਗਾ, ਜਿਸ ਵਿੱਚ ਅਸੀਂ ਸਭ ਤੋਂ ਫਸਟ ਪਾਰਟ ਦੇ ਵਿੱਚ ਸਕੂਲ ਦੀ Registration ਕਰਾਂਗੇ ਅਤੇ ਸੈਕਿੰਡ ਪਾਰਟ ਦੇ ਵਿੱਚ ਅਸੀਂ ਸਕੂਲ ਅਕਾਊਂਟ ਬਾਰੇ ਗੱਲ ਕਰਾਂਗੇ, ਥਰਡ ਪਾਰਟ ਵਿੱਚ ਅਸੀਂ ਟੀਚਰ ਅਕਾਊਂਟ ਬਾਰੇ ਗੱਲ ਕਰਾਂਗੇ ਅਤੇ ਲਾਸਟ ਫੋਰਥ ਪਾਰਟ ਦੇ ਵਿੱਚ ਅਸੀਂ how to see online result on cspunjab.com ਤੇ ਤੁਸੀਂ ਜਾਂ ਤੁਹਾਡੇ ਵਿਦਿਆਰਥੀਆਂ ਨੇ cspunjab.com ਤੇ ਆਪਣੇ ਰਿਜ਼ਲਟ ਨੂੰ ਕਿਸ ਤਰ੍ਹਾਂ ਵੇਖਣਾ ਹੈ, ਉਸ ਬਾਰੇ ਅਸੀਂ ਇਸ ਵੀਡੀਓ ਜਾਂ ਇਸ ਪਾਰਟ ਵਿੱਚ ਚਰਚਾ ਕਰਾਂਗੇ। ਤਾਂ ਟੀਚਰ ਸਾਹਿਬਾਨ, ਚੱਲਦੇ ਹਾਂ ਅਸੀਂ ਸਟੈਪ ਬਾਈ ਸਟੈਪ। ਸਭ ਤੋਂ ਫਸਟ ਪਾਰਟ ਦੀ ਗੱਲ ਕਰੀਏ ਤਾਂ ਸਭ ਤੋਂ ਫਸਟ ਪਾਰਟ ਦੇ ਵਿੱਚ School Registration with UDISE code ਬਾਰੇ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਅਸੀਂ cspunjab.com ਨੂੰ ਓਪਨ ਕਰਾਂਗੇ ਤਾਂ ਇਸ PPT ਜਾਂ ਇਸ ਪੇਜ ਜਾਂ ਇਸ ਸਲਾਈਡ ਰਾਹੀਂ ਅਸੀਂ ਇਸ ਨੂੰ ਫੋਲੋ ਕਰਾਂਗੇ। ਜਿਵੇਂ ਕਿ ਅਸੀਂ ਵੇਖ ਸਕਦੇ ਹਾਂ, ਮੈਂ ਇਸ ਜਗ੍ਹਾ ਤੇ ਇਸ ਦੀ ਲਿੰਕਿੰਗ ਦੇਤੀ ਹੈ। cspunjab.com ਨੂੰ ਓਪਨ ਕਰਾਂਗੇ। ਉਸ ਤੋਂ ਬਾਅਦ ਅਸੀਂ ਰਿਜ਼ਲਟ ਟੈਬ ਜਾਂ ਜਾਵਾਂਗੇ। ਉਸ ਤੋਂ ਬਾਅਦ ਸਾਡੇ ਕੋਲੇ ਸੈਕਿੰਡ ਜੋ ਲਿੰਕ ਹੈ, ਉਸ ਉੱਪਰ ਕਲਿੱਕ। ਤਾਂ ਉਸ ਤੋਂ ਬਾਅਦ ਟੀਚਰ ਸਾਹਿਬਾਨ, ਅਸੀਂ ਸਿੰਪਲ ਆਪਣੇ ਸਕੂਲ ਦਾ ਕੋਡ ਕਰਾਂਗੇ ਅਤੇ ਉਸ ਨੂੰ ਸਰਚ ਕਰਾਂਗੇ। ਸਰਚ ਤੋਂ ਬਾਅਦ ਤੁਹਾਡਾ ਸਕੂਲ ਜਾਵੇਗਾ ਤੇ ਸਿੰਪਲ ਤੁਸੀਂ ਹੁਣ ਆਪਣੇ ਮੋਬਾਈਲ ਨੰਬਰ ਨੂੰ ਐਂਟਰ ਕਰੋ। ਟੀਚਰ ਸਾਹਿਬਾਨ, ਸਿਰਫ ਇੱਥੇ ਉਸੇ ਟੀਚਰ ਦਾ ਮੋਬਾਈਲ ਨੰਬਰ ਹੀ ਦਿੱਤਾ ਜਾਵੇ ਜਿਸ ਟੀਚਰ ਨੇ ਸਕੂਲ ਅਕਾਊਂਟ ਨੂੰ।
ਤਾਂ ਟੀਚਰ ਸਾਹਿਬਾਨ, ਹੁਣ ਇਹਨਾਂ ਤਿੰਨਾਂ ਸਲਾਈਡਾਂ ਨੂੰ ਅਸੀਂ ਆਪਣੀ cspunjab.com live demo ਕਰਾਂਗੇ। ਤਾਂ ਉਸ ਲਈ ਟੀਚਰ ਸਾਹਿਬਾਨ, ਸਿੰਪਲ ਤੁਸੀਂ ਆਪਣੇ ਬਰਾਊਜ਼ਰ ਤੇ cspunjab.com ਨੂੰ ਓਪਨ ਕਰੋਗੇ। ਰਿਜ਼ਲਟ ਮੀਨੂ ਦੇ ਅੰਦਰ ਜਾ ਕੇ ਤੁਸੀਂ School Registration ਲਿੰਕ ਉੱਪਰ ਕਲਿੱਕ ਕਰੋਗੇ। ਉਸ ਤੋਂ ਬਾਅਦ ਤੁਸੀਂ ਇਸ ਟੈਕਸਟ ਬਾਕਸ ਦੇ ਆਪਣੇ ਸਕੂਲ ਦਾ UDISE code, ਮੈਂ ਆਪਣੇ ਸਕੂਲ ਦਾ UDISE code enter ਕਰ ਦਿੰਦਾ ਹਾਂ। ਉਸ ਤੋਂ ਬਾਅਦ ਅਸੀਂ ਸਰਚ ਬਟਨ ਤੇ ਕਲਿੱਕ ਕਰਾਂਗੇ। ਇਸ ਤਰ੍ਹਾਂ ਤੁਹਾਡੇ ਸਕੂਲ ਦਾ ਨੇਮ ਸ਼ੋ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਆਪਣਾ ਇੱਕ ਵੈਲਿਡ, ਫੋਰ ਐਗਜ਼ਾਮਪਲ ਮੈਂ ਆਪਣਾ ਮੋਬਾਈਲ ਨੰਬਰ ਐਂਟਰ ਕਰ ਦਿੰਦਾ ਹਾਂ। ਉਸ ਤੋਂ ਬਾਅਦ ਅਸੀਂ ਸਬਮਿਟ ਬਟਨ ਤੇ ਕਲਿੱਕ ਕਰ ਦੇਵਾਂਗੇ। ਤਾਂ ਟੀਚਰ ਸਾਹਿਬ, ਅਸੀਂ ਵੇਖ ਸਕਦੇ ਹਾਂ ਕਿ ਸਾਡੀ ਰਿਕੁਐਸਟ ਸਕਸੈਸਫੁਲੀ ਸਬਮਿਟ ਹੋ ਗਈ ਹੈ। ਬਹੁਤ ਹੀ ਜਲਦ ਇਸ ਵੈਬਸਾਈਟ ਦਾ ਐਡਮਿਨ, ਯਾਨੀ ਕਿ ਮੈਂ ਬਿੰਟੂ ਚੌਧਰੀ, ਤੁਹਾਡੇ ਨਾਲ ਕੰਟੈਕਟ ਕਰਾਂਗਾ। ਟੀਚਰ ਸਾਹਿਬਾਨ, ਤੁਹਾਡੀ ਸਕੂਲ ਲੋਗਿਨ ਦੀ ਰਿਕੁਐਸਟ ਓਨਾ ਚਿਰ ਅਪਰੂਵ ਨਹੀਂ ਹੋਵੇਗੀ ਜਿੰਨਾ ਚਿਰ ਤੁਸੀਂ ਹੁਣ ਆਪਣੇ ਸਕੂਲ ਦੇ ਸਟਾਫ ਅਤੇ ਸਟੂਡੈਂਟ ਡਾਟੇ ਨੂੰ ਮੈਨੂੰ ਐਕਸਲ ਫਾਰਮੈਟ ਵਿੱਚ ਡਾਟਾ ਨਹੀਂ ਭੇਜਦੇ, ਕਿਉਂਕਿ ਸਟਾਫ ਅਤੇ ਸਟੂਡੈਂਟ ਡਾਟੇ ਨੂੰ ਜਦੋਂ ਤੁਸੀਂ ਮੈਨੂੰ ਐਕਸਲ ਫਾਰਮੈਟ ਵਿੱਚ ਭੇਜੋਗੇ ਤਾਂ ਮੈਂ ਉਸ ਨੂੰ ਸਿਕਲ ਦੇ ਵਿੱਚ ਕਨਵਰਟ ਕਰਕੇ ਆਪਣੇ ਡਾਟਾਬੇਸ ਦੇ ਵਿੱਚ ਉਸ ਦੀ ਬਲਕ ਐਂਟਰੀ ਕਰ ਦੇਵਾਂਗਾ, ਤਾਂ ਜੋ ਤੁਹਾਨੂੰ ਵਾਰ-ਵਾਰ ਜਾਂ ਵਨ ਬਾਈ ਵਨ ਉਹਨਾਂ ਨੂੰ ਐਂਟਰ ਕਰਨ ਦੀ ਜ਼ਰੂਰਤ ਨਾ ਪਵੇ। ਤਾਂ ਟੀਚਰ ਐਂਡ ਪ੍ਰਿੰਸੀਪਲ ਸਾਹਿਬਾਨ, ਇਸ ਵੀਡੀਓ ਪਾਰਟ 1 ਰਾਹੀਂ ਅਸੀਂ ਸਿਰਫ ਸਕੂਲ ਨੂੰ ਕਿਸ ਤਰ੍ਹਾਂ cspunjab.com ਤੇ ਸਕੂਲ ਰਿਜ਼ਲਟਸ ਲਈ ਰਜਿਸਟਰ ਕਰਨਾ ਹੈ ਸਿੱਖਿਆ। ਇਸ ਵੀਡੀਓ ਨੂੰ ਕ੍ਰੀਏਟ ਕਰਨ ਤੋਂ ਪਹਿਲਾਂ ਮੇਰੇ ਕੋਲ ਲਗਭਗ 24-25 ਸਕੂਲ ਰਜਿਸਟਰ ਹੋ ਚੁੱਕੇ ਹਨ, ਜੋ ਕਿ ਮੋਗਾ, ਕਪੂਰਥਲਾ, ਜਲੰਧਰ ਅਤੇ ਜ਼ਿਆਦਾਤਰ ਸ਼੍ਰੀ ਮੁਕਤਸਰ ਸਾਹਿਬ ਤੋਂ ਹਨ। ਮੈਨੂੰ ਉਮੀਦ ਹੈ ਤੁਸੀਂ ਇਸ ਪ੍ਰੋਜੈਕਟ ਦੀ ਵਰਤੋਂ ਕਰਦਿਆਂ ਹੋਇਆਂ ਆਪਣੇ ਸਕੂਲ ਲਈ ਰਿਜ਼ਲਟਸ ਕ੍ਰੀਏਟ ਕਰੋਗੇ। ਇਸ ਸੰਬੰਧੀ ਕੁਐਰੀ ਲਈ ਤੁਸੀਂ ਕਮੈਂਟਸ ਜਾਂ cspunjab.com@gmail.com ਜਾਂ ਮੇਰੇ ਮੋਬਾਈਲ ਨੰਬਰ ਰਾਹੀਂ ਮੈਨੂੰ ਪੁੱਛ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਨੈਕਸਟ ਵੀਡੀਓ ਸਕੂਲ ਅਕਾਊਂਟਸ ਦੇ ਨਾਲ। Thank you.